ਹਾਏ ਲਲਕਾਰੇ ਤੇਰੇ ਵੀਰ ਦੇ, ਹਾਏ ਨੀ ਤੇਰੇ ਵੀਰ ਦੇ, ਵੀਰ ਦੇ, ਹਾਏ ਨੀ ਛਾਤੀ ਚੀਰ ਦੇ, ਲਲਕਾਰੇ ਤੇਰੇ ਵੀਰ ਦੇ, ਹਾਏ ਨੀ ਤੇਰੇ ਵੀਰ ਦੇ, ਵੀਰ ਦੇ ਚੀਰ ਦੇ ਛਾਤੀ ਚੀਰ ਦੇ, ਲਲਕਾਰੇ ਤੇਰੇ, ਲਲਕਾਰੇ ਤੇਰੇ, ਲਲਕਾਰੇ। ਮੈਂ ਤੈਨੂੰ ਕਿੰਨੀ ਵਾਰ ਸਮਝਾਇਆ? ਅਰੇ singer ਹੁੰਦੇ ਆ, ਨਚਾਰ ਥੋੜਾ ਕੋਈ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਕਰਨ ਆਏ ਜੀ ਭੜਕੀਲਾ ਜੀ ਤੇ ਭੜਕੀਲੀ ਜੀ ਦਾ ਇੰਟਰਵਿਊ।
ਹਾਏ।
ਤੇ ਸਾਡੇ ਨਾਲ ਜੁੜਿਆ ਉਹਨਾਂ ਦਾ ਛੋਟਾ ਨਿਆਣਾ।
ਇਹ ਸਾਡਾ ਛੋਟਾ ਨਿਆਣਾ, ਇਹ ਸਾਡਾ ਵੱਡਾ ਨਿਆਣਾ।
ਭੜਕੀਲਾ ਜੀ, ਮੈਂ ਭੜਕੀਲੀ ਜੀ, ਤੇ ਇਹ ਸਾਡਾ ਮੁੰਡਾ ਚਿੰਗਾਰੀ।
ਸਾਹ ਵਾਲਾ ਗਾਣਾ ਸੁਣਾ ਆਪਣਾ ਜਰਾ।
ਆ ਕਿਹੜਾ ਜੀ?
ਉਹੀ ਸਾਹ ਵਾਲਾ, ਕਿਹੜੇ ਸਾਹ ਨਾਲ?
ਛੇਵੇਂ ਲਲਕਾਰੇ ਨਾਲ ਮੈਂ ਡਰ ਗਈ, ਆ ਛੇਵੇਂ ਲਲਕਾਰੇ ਨਾਲ ਮੈਂ ਡਰ ਗਈ, ਛੇਵੇਂ ਲਲਕਾਰੇ ਨਾਲ ਮੈਂ ਡਰ ਗਈ, ਹਾਂ ਛੇਵੇਂ ਲਲਕਾਰੇ ਨਾਲ।
ਮੈਂ ਬੰਦਾ ਕਿ singer
ਤੁਸੀਂ ਮੈਨੂੰ ਕਰਨ ਹੀ ਨਹੀਂ ਦਿੰਦੇ।
ਜਾ ਕੇ ਕਰਾਵਾਂ ਤੈਨੂੰ ਮੈਂ?
ਕਦੀ ਵੀ ਪਰਫਾਰਮ ਕਰਨ ਦਾ ਮੌਕਾ ਨਾ ਦਿਓ ਮੈਨੂੰ।
ਮੈਂ ਕਰਵਾਵਾਂ, ਢੋਲਕੀ ਚ ਵੜ ਕੇ ਤੈਨੂੰ ਮੈਂ। ਮੇਰੀ ਗੱਲ ਸੁਣ, ਮੈਂ ਵਿੱਚ ਐਂ ਕਰ ਦੇਣਾ ਤੇਰਾ ਮੈਂ।
ਛੇਵੇਂ ਲਲਕਾਰੇ ਨਾਲ।
ਓਏ ਇੱਕ ਮਿੰਟ ਯਾਰ, ਮੇਰੀ ਗੱਲ ਤਾਂ ਸੁਣੋ। ਛੇਵਾਂ ਲਲਕਾਰਾ ਕਿਹੜਾ ਹੋ ਗਿਆ? ਮੈਂ ਪਹਿਲਾ ਸੁਣਿਆ, ਦੂਜਾ ਸੁਣਿਆ, ਤੀਜਾ ਸੁਣਿਆ।
ਭਾਜੀ, ਅੱਜ ਕੱਲ੍ਹ ਦੀਆਂ ਜਨਾਨੀਆਂ ਤੇ ਮੰਨਦੀਆਂ ਛੇਤੀ। ਸ਼ੁਕਰ ਕਰੋ ਛੇਵੇਂ ਚ ਮੰਨ ਗਈ ਆ, ਨਹੀਂ ਤਾਂ 12 13 ਲਲਕਾਰੇ ਲੈਂਦੀ ਏ।
ਤੇ ਫਿਰ ਅੰਦਰ ਕਿੰਨਵੇਂ ਲਲਕਾਰੇ ਚ ਵੜਦੀ ਹੈਗੀ ਆ?
ਅੰਦਰ ਤਾਂ ਮੈਂ ਵੈਸੇ ਪਹਿਲੇ ਚ ਹੀ ਵੜ ਜਾਂਦੀ ਆ।
ਗਿੱਲੇ ਪੋਚੇ ਵਰਗਾ ਮੂੰਹ ਤੇਰਾ, ਬਕਵਾਸ ਕਰਨ ਡਿਆ। ਮੇਰੀ ਗੱਲ ਸੁਣ, ਇਹਨੂੰ ਦੱਸ ਦੇ ਮੈਂ ਕੱਬਾ ਕਿੰਨਾ।
ਇੰਨੀ
ਭੜਕੀਲਾ ਮੈਨੂੰ ਐ ਨਹੀਂ ਕਹਿੰਦੇ, ਮੈਂ ਭੜਕ ਜਾਣਾ ਹੁੰਦਾ ਛੋਟੀ ਛੋਟੀ ਗੱਲ ਤੇ। ਹਲੋ ਫੜ ਕੇ ਕੁੱਟਾਂਗਾ ਮੈਂ ਤੈਨੂੰ ਦੱਸਾਂ, ਮੈਂ ਕੈਮਰੇ ਅੱਗੇ ਕੁੱਟਾਂਗਾ ਮੈਂ। ਆਣਾ ਹੀ ਐਂਟਰਟੇਨਮੈਂਟ ਚੈਨਲ ਦੀ ਨਿਊਜ਼ ਚੈਨਲ ਤੇ ਆਏਗਾ।
ਤੇਰਾ ਬੜਾ ਕਰਾਰਾ।
ਭੂਤਨਾ।
ਉਹ ਤੇਰਾ।
ਮੇਰੀ ਗੱਲ ਸੁਣ, ਬਕਵਾਸ ਕਰਨ ਡਿਆ ਕਿ ਭੂਤਨਾ।
ਕਿ ਹੁਣ ਜਿਹੜੀ ਤੁਹਾਡੀ ਫਿਲਮ ਆ ਰਹੀ ਹੈਗੀ ਹੈ, ਉਹਦੇ ਬਾਰੇ ਤੁਹਾਨੂੰ ਕੋਈ ਪੈਸੇ ਤੁਹਾਡੀ ਭੜਕੀਲਾ
ਕਿਹੜੀ ਫਿਲਮ ਆ ਰਹੀ ਸਾਡੀ? ਕਿਹੜੀ ਫਿਲਮ? ਕਿਹੜੀ ਫਿਲਮ ਦੀ ਗੱਲ ਕਰ ਰਿਹਾ ਹੈ?
ਐਕਚੁਅਲੀ ਇਹਨਾਂ ਦੇ ਉਸਤਾਦ ਜੀ ਨੇ, ਉਹਨਾਂ ਦੀ ਹੈ, ਸਾਡੀ ਨਹੀਂ ਹੈ। ਉਹਨਾਂ ਤੋਂ ਬਹੁਤ ਕੁਝ ਸਿੱਖਿਆ, ਬਹੁਤ ਕੁਝ ਸਿੱਖਿਆ ਇਹਨਾਂ ਨੇ।
ਬੜਾ ਕੁਝ ਸਿੱਖਿਆ।
ਪਰ ਬੜਾ ਕੁਝ ਸਿੱਖਿਆ, ਪਰ ਮਤਲਬ ਇਹਨਾਂ ਦੇ ਅੰਦਰ ਆਇਆ ਨਹੀਂ ਉਹ ਸਾਰਾ ਕੁਝ ਜਿਹੜਾ ਸਿੱਖਿਆ ਇਹਨਾਂ ਨੇ, ਪਰ ਸਿੱਖਿਆ ਫੇਰ ਵੀ।
ਮੈਨੂੰ ਆਹ ਦੱਸੋ, ਤੁਹਾਡੇ ਦੋਵਾਂ ਦੀ ਏਡੀ ਏਡੀ ਸਿਹਤ ਹੈਗੀ ਹੈ, ਜਿਹੜੇ ਮੈਂ ਭੜਕੀਲੇ ਭੜਕੀਲੇ ਸੁਣੇ ਸੀ, ਉਹ ਮੈਂ ਸੁਣਿਆ ਸੀ ਬੜੇ ਪਤਲੇ ਪਤਲੇ ਜਿਹੇ ਹੁੰਦੇ ਹੈਗੇ ਮੇਰੇ ਵਰਗੇ।
ਇਹ ਤਾਂ ਤੂੰ ਅੰਬ ਲੈਣੇ ਯਾਰ, ਤੇਰੇ ਪਿਓ ਦਾ ਖਾਨੇ ਆਪਾਂ। ਮੇਰੀ ਗੱਲ ਸੁਣ, ਤੂੰ ਤਾਂ ਐਂ ਗੱਲਾਂ ਕਰਦਾ ਵੀ ਤੂੰ ਖੰਨਿਆਂ ਦਾ ਮੁੰਡਾ ਹੋਵੇ।
ਹਾਂ।
ਬਕਵਾਸ ਕਰਦਾ।
ਵੀਰ ਮੇਰਾ ਜੇਠ ਛੜਾ, ਵੱਡਾ ਵੀਰ ਮੇਰਾ ਜੇਠ ਛੜਾ, ਵੱਡਾ।
ਆਪਣਾ ਜੁੱਤੀ ਫੜਾ ਮੈਨੂੰ। ਸੁੱਕੇ ਪੱਤੇ, ਸੁੱਕੇ ਪੱਤੇ, ਸੁੱਕੇ ਪੱਤੇ, ਗਿੱਲੇ ਪੱਤੇ, ਸੁੱਕੇ ਪੱਤੇ, ਹਰੇ ਪੱਤੇ, ਗਿੱਲੇ ਪੱਤੇ, ਸੁੱਕੇ ਪੱਤੇ, ਗਿੱਲੇ, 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 ਸੁੱਕੇ, ਹਰੇ, ਸੁੱਕੇ, ਹਰੇ, ਸੁੱਕੇ, ਸੁੱਕੇ, ਸੁੱਕੇ।
ਤੁਸੀਂ ਤਾਂ ਮੈਨੂੰ ਨੱਚਣ ਹੀ ਨਹੀਂ ਦਿੰਦੇ।
ਤੈਨੂੰ ਪਹਿਲਾਂ ਮੈਂ ਨਚਾ ਹੀ ਲਵਾਂ।
ਭਾਈ ਨਾ, ਨਾ, ਨਾ ਭਾਈ ਨਾ।
ਡਾਂਸਰ ਆ ਤੂੰ?
ਜਨਾਨੀਆਂ ਨੇ ਭਾਜੀ।
ਪੁੱਛੋ ਕੀ ਪੁੱਛਣਾ ਹੈ? ਇਹ ਕੀ ਕਹਿੰਦਾ? ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ।
ਹਾਏ ਓਏ।
ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ।
ਜੇ ਕਿਤੇ ਮੇਰੇ ਦਾਦੇ ਨੇ ਇਹ ਵੀਡੀਓ ਦੇਖ ਲਈ, ਮੈਨੂੰ ਸੱਚੀ ਇਸੇ ਜੁੱਤੀ ਨਾਲ।
ਪਤਾ ਆਹ ਜਿਹੜਾ ਗਾਣਾ ਹੈ, ਤੇਰੇ ਦਰ ਤੇ ਬੁਲਾਉਂਦਾ ਮੁੰਡਾ ਬੱਕਰੇ, ਇਹਨਾਂ ਜੀ ਮੇਰੇ ਆਹ ਹਸਬੈਂਡ ਹੈ ਭੜਕੀਲਾ ਜੀ ਦਾ।
ਅੱਛਾ, ਸਹੀ ਗੱਲ, ਸੱਚੀ। ਤੁਹਾਡਾ ਕੋਈ ਗਾਣਾ ਨਹੀਂ?
ਮੇਰਾ ਗਾਣਾ ਤਾਂ ਨਹੀਂ ਹੈ।
ਤੁਹਾਡਾ ਕੀ ਹੈ ਫਿਰ?
ਕਿੱਥੇ ਨੂੰ ਜਾਵਾਂ?
ਕਿਹੜੇ
ਕਿਹੜੇ ਚਵਲਾਂ ਦੇ ਮੂੰਹ ਲੱਗ ਗਿਆ ਮੈਂ ਵੀ, ਮੈਨੂੰ ਸਮਝ ਨਹੀਂ ਲੱਗਣ
ਚਵਲ ਕਹਿਣ ਇਹਦੀ ਮੈਂ ਭੈਣ ਨੂੰ।
ਓ ਭਾਈ, ਭਾਈ, ਠੰਡੇ ਹੋ ਜਾਓ। ਨਾ, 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 ਨਾ।